ਲੋਕ ਸਭਾ ਦੀਆਂ ਹੋਈਆਂ ਚੋਣਾਂ ਦੌਰਾਨ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਬੋਪਾਰਾਏ ਨੂੰ ਦੂਸਰੀ ਵਾਰ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਕੇ ਸੰਸਦ ਮੈਂਬਰ ਵਿੱਚ ਭੇਜਿਆ। ਇਸ ਦੌਰਾਨ ਅੱਜ ਸਾਹਨੇਵਾਲ ਪੁਰਾਣੀ ਦਾਣਾ ਮੰਡੀ ਹਲਕਾ ਸਾਹਨੇਵਾਲ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਕਰਮ ਬਾਜਵਾ ਦੀ ਅਗਵਾਈ ਹੇਠ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਰਮੇਸ਼ ਕੁਮਾਰ ਪੱਪੂ ਤੇ ਸੀਨੀਅਰ ਯੂਥ ਕਾਂਗਰਸੀ ਆਗੂ ਕਰਨ ਅਨੇਜਾ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਬੋਪਾਰਾਏ ਵੱਲੋਂ ਹਲਕਾ ਸਾਹਨੇਵਾਲ ਦੇ ਲੋਕਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਸ਼ਹਿਰੀ ਪ੍ਰਧਾਨ ਰਮੇਸ਼ ਕੁਮਾਰ ਪੱਪੂ, ਉਪ ਪ੍ਰਧਾਨ ਅਵਤਾਰ ਸਿੰਘ ਚਹਿਲ, ਚੇਅਰਮੈਨ ਸ਼ਮਸ਼ੇਰ ਸ਼ਹਿਰੀ ਸੰਦੀਪ ਸੋਨੀ, ਕਰਨ ਅਨੇਜਾ, ਰਾਜੂ, ਭੁਪਿੰਦਰ ਬੰਟੀ ਅਤੇ ਹੋਰ ਮੈਂਬਰ ਹਾਜ਼ਰ ਸਨ।
ਅੱਜ ਅਸੀਂ ਮੈਂ ਸਾਹਨੇਵਾਲ ਹਲਕੇ 'ਚ ਅੱਜ ਧੰਨਵਾਦੀ ਆਪਣਾ ਦੌਰਾ ਕਰਨ ਆਇਆ। ਮੈਂ ਆਪਣੇ ਲੀਡਰਾਂ ਨੂੰ ਔਰ ਵਰਕਰਾਂ ਨੂੰ, ਸਾਰਿਆਂ ਨੂੰ ਧੰਨਵਾਦ ਕਰਨ ਆਇਆ। ਅੱਜ ਇਹ ਸਾਡਾ ਪੰਜਵਾਂ ਪ੍ਰੋਗਰਾਮ ਹੈ ਔਰ ਅੱਗੇ ਫੇਰ ਮੈਂ ਆਉਂਗਾ। ਇਹ ਸਾਹਨੇਵਾਲ ਹਲਕੇ 'ਚ ਇੰਨਾ ਜ਼ਿਆਦਾ ਉਤਸ਼ਾਹ ਹੈ ਔਰ ਇਹਨਾਂ ਨੇ ਮੈਨੂੰ ਇੰਨੀਆਂ ਵੋਟਾਂ ਦੀ ਲੀਡ ਦਿੱਤੀ ਆ, ਮੈਂ ਸਮਝਦਾ ਇਸ ਹਲਕੇ ਦਾ ਔਰ ਵਿਕਰਮ ਬਾਜਵਾ ਜੀ ਦਾ ਦੇਣਾ ਬਹੁਤ ਮੁਸ਼ਕਲ ਹੋਊਗਾ। ਬਹੁਤ ਹੀ ਵਧੀਆ ਇਹਨਾਂ ਨੇ ਕੰਮ ਕਰਕੇ, ਮਿਹਨਤ ਕਰਕੇ ਮੈਨੂੰ ਬਹੁਤ ਵੱਡੀ ਲੀਡ ਦਵਾਈ ਆ ਔਰ ਮੈਂ ਦੁਬਾਰਾ ਪਾਰਲੀਮੈਂਟ ਜਿਹੜਾ ਚਲਿਆ ਗਿਆ, ਉਹਦਾ ਵੀ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਅੱਜ ਅੱਜ ਨਹੀਂ, ਮੈਂ ਇਹ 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 ਚੌਥਾ ਹਲਕਾ ਜਿਹਦੇ 'ਚ ਮੈਂ ਅੱਜ ਆਇਆ। ਮੈਂ ਕੋਸ਼ਿਸ਼ ਕਰ ਰਿਹਾ ਕਿ ਮੇਰੀ ਪਾਰਲੀਮੈਂਟ ਦਾ ਸੈਸ਼ਨ ਚੌਵੀ ਨੂੰ ਸ਼ੁਰੂ ਹੋਣਾ, ਉਦੋਂ ਪਹਿਲਾਂ ਕਰੀਬ ਕਰੀਬ ਸਾਰੇ ਹਲਕਿਆਂ 'ਚ ਇੱਕ ਇੱਕ ਵਾਰੀ ਜਾ ਕੇ ਧੰਨਵਾਦ ਕਰਿਆ ਵਾਂ। ਫਿਰ ਪਾਰਲੀਮੈਂਟ ਖਤਮ ਹੋਣ ਤੋਂ ਬਾਅਦ ਫਿਰ ਛੋਟੇ ਛੋਟੇ ਪ੍ਰੋਗਰਾਮ ਫਿਰ ਰੱਖਾਂਗੇ ਔਰ ਬਿਲਕੁਲ ਸਭ ਜਗ੍ਹਾ ਜਾ ਕੇ ਲੋਕਾਂ ਨੂੰ ਮਿਲਾਂਗੇ, ਉਹਨਾਂ ਦੀ ਸਮੱਸਿਆਵਾਂ ਵੀ ਲਵਾਂਗੇ ਔਰ ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਫਿਰ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਕਰਨ ਦਾ ਵੀ ਕਾਰਵਾਈ ਕਰਾਂਗੇ। ਇਹ ਮੇਰੇ ਮਨ 'ਚ ਗੱਲਾਂ ਨੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ।
ਡਾਕਟਰ ਸਾਹਿਬ, ਸਾਹਨੇਵਾਲ ਦੀ ਗੱਲ ਕਰਦੇ, ਸਾਹਨੇਵਾਲ ਦੀ ਜਿਹੜੀ ਪਛਾਣ ਹੈ ਕਿ ਸਾਹਨੇਵਾਲ ਦਾ ਗੁਰੂ ਸਿੰਘ ਮਾਰਕੀਟ ਹੈ, ਕਾਫੀ ਸਮੇਂ ਲੰਬੇ ਸਮੇਂ ਤੋਂ ਤੋਂ ਵਾਂਝਾ ਵੀ ਹੈ, ਸਾਹਨੇਵਾਲ ਤੋਂ ਬੱਸ ਸਟੈਂਡ ਵੀ ਜਿਹੜਾ ਸਾਨੂੰ ਬੱਸ ਸਟੈਂਡ ਤੋਂ ਵੀ ਵਾਂਝਾ ਵਾ।
ਡਾਕਟਰ ਸਾਹਿਬ, ਜਿਵੇਂ ਉਹ ਡਾਕਟਰ ਸਾਹਿਬ, ਜਿਹੜੀ ਬੇਨਤੀ ਮੇਨ ਆ, ਤੁਹਾਡਾ ਕੰਪੀਟੀਸ਼ਨ ਜਿਹਨੂੰ ਤੀਜੇ ਚੌਥੇ ਨੰਬਰ ਤੇ ਲੋਕ ਮੰਨਦੇ ਸੀ ਬੀਜੇਪੀ ਨੂੰ, ਜਿਹਦਾ ਕੈਂਡੀਡੇਟ ਵੀ ਏਰੀਆ 'ਚ ਨਹੀਂ ਆਇਆ, ਉਹ ਕੰਪੀਟੀਸ਼ਨ ਦੇ ਵਿੱਚ ਉਹ ਸਾਡੇ ਨਾਲ ਦੂਜੇ ਨੰਬਰ ਤੇ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੀ ਪਲਾਨ ਆ ਇਸ ਪਾਰਟੀ ਨੂੰ ਪਿੱਛੇ ਕਰਨ ਦੀ?
ਨਹੀਂ ਨਹੀਂ, ਉਹ ਤਾਂ ਪਲਾਨ ਮੈਂ ਆਪਣੀ ਜਿਹੜੀ ਸਾਡੀ ਪਲਾਨਿੰਗ ਹੁੰਦੀ ਆ, ਉਹ ਮੈਂ ਬਹੁਤ ਸਤਿਕਾਰ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਉਹ ਅਸੀਂ ਬਾਹਰ ਪਬਲਿਕ ਨੂੰ ਜਾਂ ਬਾਹਰ ਅਸੀਂ ਪ੍ਰੈਸ ਨੂੰ ਨਹੀਂ ਦੱਸਦੇ। ਅਸੀਂ ਉਸ ਉਹ ਜਿਹੜਾ ਜੋ ਜਿਵੇਂ ਉਹ ਸਮਾਜ ਨੂੰ ਵੰਡ ਰਹੇ ਆ, ਉਹ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਉਹ ਸਾਡੇ ਨੋਟਿਸ 'ਚ ਆ। ਉਹਨਾਂ ਨੂੰ ਇੱਥੋਂ ਵੋਟ ਬਹੁਤ ਪਈ ਆ, ਇਕਤਾਲੀ ਹਜ਼ਾਰ ਵੋਟ ਪਈ ਆ, ਸਾਡੇ ਧਿਆਨ 'ਚ ਆ। ਅਸੀਂ ਉਹਦਾ ਜਿਹੜਾ ਉਹਨੂੰ ਠੀਕ ਕਰਨ ਦਾ ਜਿਹੜੇ ਕਦਮ ਹੈਗੇ ਆ, ਉਹ ਬਿਲਕੁਲ ਚੱਕਾਂਗੇ, ਪਰ ਸਾਰੇ ਅਸੀਂ ਕੀ ਕਰਨਾ ਉਹ ਪਬਲਿਕਲੀ ਨਹੀਂ ਦੱਸਾਂਗੇ।
ਤੁਸੀਂ ਬਹੁਤ ਸਾਰੀਆਂ
ਅੱਜ ਜੋ ਪ੍ਰੋਗਰਾਮ ਸੀ, ਇਹ ਡਾਕਟਰ ਸਾਹਿਬ ਵੱਲੋਂ ਕਿਹੜਾ ਕਹਿੰਦੇ ਆਪਣੇ ਸਾਹਨੇਵਾਲ ਕੰਸਟੀਚੁਐਂਸੀ 'ਚ ਜੋ ਉਹਨਾਂ ਦੀ ਕਿਹੜਾ ਕਹਿੰਦੇ ਜਿੱਤ ਹੋਈ ਆ, ਉਹ ਵੀ ਆਪਾਂ ਦੇਖ ਸਕਦੇ ਹਾਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਹੋਈ ਆ। ਉਸ ਸੰਬੰਧੀ ਡਾਕਟਰ ਅਮਰ ਸਿੰਘ ਜਿਹੜੇ ਸਮੂਹ ਵਰਕਰ ਨੇ, ਕਾਂਗਰਸੀ ਆਗੂ ਨੇ ਤੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਨੇ, ਕਿੰਨਾ ਕਹਿੰਦੇ ਉਹਨਾਂ ਨੂੰ ਜਿਤਾਇਆ ਵਾ, ਉਹਨਾਂ ਦਾ ਧੰਨਵਾਦ ਕਰਨ ਲਈ ਆਏ ਸੀ। ਉਹ ਉਹਨਾਂ ਨੇ ਆਪ ਤੁਸੀਂ ਉਹਨਾਂ ਦੇਖ ਸਕਦੇ ਹੋ ਉਹਨਾਂ ਨੇ ਕਿਸ ਤਰ੍ਹਾਂ ਮੈਂਸ਼ਨ ਕੀਤਾ ਹੈ ਵੀ ਜੋ ਜਿੱਤ ਪ੍ਰਾਪਤ ਹੋਈ ਹੈ ਉਹ ਸਾਹਨੇਵਾਲ ਦੀ ਦੇਣ ਹੈ।
ਹੂੰ
ਤੁਸੀਂ ਦੇਖ ਸਕਦੇ ਹੋ ਕਿੰਨਾ ਕਹਿੰਦੇ ਸਾਹਨੇਵਾਲ ਨੇ ਉਹਨਾਂ ਨੂੰ ਏਡੀ ਲੀਡ ਦਿੱਤੀ ਹੈ ਵੀ ਉਹ ਅੱਜ ਕਿੰਨਾ ਕਹਿੰਦੇ ਫਿਰ ਤੋਂ ਕਿੰਨਾ ਕਹਿੰਦੇ ਸੰਸਦ ਮੈਂਬਰ ਬਣ ਕੇ ਗਏ ਨੇ ਤੇ ਸਾਨੂੰ ਉਮੀਦ ਆ ਪੂਰੀ ਵੀ ਕਿੰਨਾ ਕਹਿੰਦੇ ਉਹ ਸਾਹਨੇਵਾਲ ਵੱਲ ਧਿਆਨ ਰੱਖਣਗੇ ਤੇ ਸਾਹਨੇਵਾਲ ਦੀ ਵੱਧ ਤੋਂ ਵੱਧ ਲੋੜਾਂ ਨੂੰ ਪੂਰੇ ਕਰਦੇ ਹੋਏ ਕਿੰਨਾ ਕਹਿੰਦੇ ਉਸ ਇੱਦਾਂ ਦੇ ਲੋਕਾਂ ਦੀ ਉਮੀਦਾਂ ਤੇ ਖਰਾ ਉਤਰਨਗੇ।
ਕਿੰਨੀ ਕੁ ਲੀਡ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਕਿੰਨੇ ਬੂਥਾਂ ਤੋਂ ਜਿਹੜੇ ਅੱਜ ਹੋਇਆ ਹੈ?
ਜਿਹੜਾ ਇਹ ਹੈ ਲੀਡ ਹੈ ਪੂਰੀ ਸਾਹਨੇਵਾਲ ਕੰਸਟੀਚੁਐਂਸੀ ਤੋਂ, ਇਹ ਤਕਰੀਬਨ ਚੌਦਾਂ ਤੋਂ ਪੰਦਰਾਂ ਹਜ਼ਾਰ ਦੀ ਵੋਟ ਨਾਲ ਲੀਡ ਕੀਤੀ ਗਈ ਹੈ, ਜਿਨ੍ਹਾਂ ਨਾਲ ਇਹਨਾਂ ਜਿੱਤ ਪ੍ਰਾਪਤ ਕੀਤੀ ਹੈ।
ਹੂੰ।
ਠੀਕ ਹੈ, ਜੇ ਅਸੀਂ ਪੁਰਾਣੇ ਕਿੰਨਾ ਕਹਿੰਦੇ ਦੇਖਿਆ ਜਾਵੇ ਕਿ ਆਮ ਆਦਮੀ ਪਾਰਟੀ, ਉਹਨਾਂ ਤੋਂ ਚੌਵੀ ਹਜ਼ਾਰ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਦੂਸਰੀ ਵਾਰ ਸੰਸਦ ਮੈਂਬਰ ਦਾ ਮਤਲਬ ਅ, ਚੁਣਿਆ ਗਿਆ, ਮਤਲਬ ਉਹਨਾਂ ਦਾ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਆਉਣਾ ਦੇਖਿਆ ਜਾਏਗਾ, ਕਿਉਂਕਿ ਸਾਹਨੇਵਾਲ ਦੇ ਵਿੱਚ ਮੇਨ ਕੰਮ ਦੇਖਿਆ ਜਾਵੇ ਤਾਂ ਸਾਹਨੇਵਾਲ ਬੱਸ ਸਟੈਂਡ ਕਾਫੀ ਲੰਬੇ ਸਮੇਂ ਤੋਂ ਬੰਜਾ ਵਾ।
ਦੇਖੋ ਜੀ, ਬੱਸ ਸਟੈਂਡ ਬਹੁਤ ਵਾਂਝਾ, ਪਰ ਉਸ ਤੋਂ ਪਹਿਲਾਂ ਸਾਡੇ ਲਈ ਬਹੁਤ ਵੱਡੀ ਜ਼ਰੂਰਤ ਜੋ ਮੇਰੇ ਅਕੋਰਡਿੰਗ ਮੈਂ ਸੋਚਦਾ ਵਾਂ ਵੀ ਇਹ ਹੈਗੀ ਆ, ਇੱਕ ਤਾਂ ਕੁੜੀਆਂ ਦਾ ਕਾਲਜ ਜੋ ਬਹੁਤ ਜ਼ਰੂਰੀ ਹੈ, ਜੋ ਕਿ ਨਾ ਕਹਿੰਦੇ ਉਸ ਤੋਂ ਬਿਨਾਂ ਕਿ ਨਾ ਕਹਿੰਦੇ ਸਾਡੇ ਉਰੇ ਜੋ ਆਪਾਂ ਚੌਂਕ 'ਚ ਦੇਖ ਸਕਦੇ ਹਾਂ ਲਗਾਤਾਰ ਜੋ ਰਸ਼ ਵੱਧ ਰਿਹਾ ਹੈ ਤੇ ਕਿਨਾ ਕਹਿੰਦੇ ਉੱਥੇ ਚਾਹੇ ਲਾਈਟਾਂ ਦਾ ਪ੍ਰਬੰਧ ਹੋਵੇ, ਚਾਹੇ ਉਹਨੂੰ ਕਿਨਾ ਕਹਿੰਦੇ ਪੁਲ ਨੂੰ ਵੱਡਾ ਕੀਤਾ, ਇਹ ਸਾਰਿਆਂ ਨਾਲੋਂ ਵੱਡੀ ਲੋੜ ਹੈ।
ਹੂੰ ਜੀ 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 ਜੀ
ਉਸ ਤੋਂ ਬਿਨਾਂ ਜੇ ਅਸੀਂ ਕਿਨਾ ਕਹਿੰਦੇ ਖੇਡਾਂ ਨੂੰ ਕਿਨਾ ਕਹਿੰਦੇ ਬੜਾਵਾ ਦੇਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਅਸੀਂ ਸੋਚਦੇ ਹਾਂ ਵੀ ਲੋਕ ਨਸ਼ੇ ਤੋਂ ਹਟਣ, ਉਸ ਅਕੋਰਡਿੰਗ ਇਹਨਾਂ ਤੋਂ ਅਸੀਂ ਪਿੱਛੇ ਵੀ ਕਿਹਾ ਸੀਗਾ, ਜਦੋਂ ਕਿਨਾ ਕਹਿੰਦੇ ਕਿ ਕੁੜੀਆਂ ਮੁੰਡਿਆਂ ਸਕੂਲ ਆਏ ਸੀ ਤਾਂ ਵੀ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਮੈਂ ਉੱਥੇ ਪੈਸੇ ਦੇ ਕੇ ਖੇਡਾਂ ਦੇ ਵਾਧੇ ਲਈ ਉੱਥੇ ਕੋਈ ਨਾ ਕੋਈ ਇਕਵਿਪਮੈਂਟ ਤੇ ਲਾਉਣਗੇ।
ਜੀ।
ਅਸੀਂ ਇਹੀ ਉਮੀਦ ਕਰਦੇ ਹਾਂ ਵੀ ਇਹ ਜੋ ਇਹਨਾਂ ਵਾਅਦੇ ਸੀ ਇਹ ਪੂਰੇ ਕਰਨਗੇ, ਜਿਸ ਤਰ੍ਹਾਂ ਸਾਹਨੇਵਾਲ ਦਾ ਕਿਨਾ ਕਹਿੰਦੇ ਵਾਧਾ ਹੋ ਸਕੂਗਾ ਤੇ ਕਿਨਾ ਕਹਿੰਦੇ ਲੋਕ ਹੋਰ ਜੁੜ ਸਕਣਗੇ ਸਾਡੇ ਵਾਸਤੇ।
ਅੱਜ ਅਸੀਂ ਸਾਹਨੇਵਾਲ ਦੇ ਸਾਰੇ ਵਰਕਰਸ ਤੇ ਅ, ਜਿਹੜੇ ਲੀਡਰ ਸਾਹਿਬਾਨ ਅਮਰ ਸਿੰਘ ਉਹਨਾਂ ਨੂੰ ਜਿਹੜਾ ਧੰਨਵਾਦੀ ਦੌਰਾ ਸੀ ਉਹਦੇ ਵਿੱਚ ਆਏ, ਕਿਉਂਕਿ ਇਹ ਬਹੁਤ ਵੱਡੀ ਗੱਲ ਸੀ, ਕਿਉਂਕਿ ਹਲਕਾ ਸਾ- ਸਾਹਨੇਵਾਲ ਤੇ ਢਨਾਰੀ ਖੁਰਦ ਵਗੈਰਾ ਜਿਹੜਾ ਵਾਰਡ ਪੈਂਦਾ, ਇਹ ਅੱਛੀ ਲੀਡ ਨਾਲ ਇਹਨਾਂ ਨੇ ਵੋਟਾਂ ਅ, ਪੋਲ ਕਰੀਆਂ ਨੇ। ਸੋ ਇਹ ਧੰਨਵਾਦੀ ਦੌਰਾ ਸੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। Thank you brother.
Ward number ਪੱਚੀ ਤੋਂ ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਵੱਲੋਂ?
ਹਾਂ, ਬਹੁਤ ਅੱਛਾ ਰਿਹਾ ਜੀ, ਬਹੁਤ ਅੱਛਾ ਰਿਹਾ। ਕਾਂਗਰਸ ਨੇ ਬਹੁਤ ਹੀ ਅੱਛੇ ਅ, ਉਹਦੇ ਨਾਲ ਕਰਿਆ, ਕਿਉਂਕਿ ਪ੍ਰਵਾਸੀ ਵੋਟ ਹੈ, ਪਰ ਉਹਦੇ ਬਾਵਜੂਦ ਵੀ ਬਹੁਤ ਅੱਛੀ ਪੋਲਿੰਗ ਹੋਈ।
ਡਾਕਟਰ ਅਮਰ ਸਿੰਘ ਜੀ ਇੱਕ ਬਹੁਤ ਹੀ ਵੱਡੀ ਲੀਡ ਨਾਲ ਜਿੱਤੇ ਨੇ। ਸਾਹਨੇਵਾਲ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਲੀਡ ਨਾਲ ਸਾਹਨੇਵਾਲ ਦੇ ਵੋਟਰਾਂ ਦਾ ਅਸੀਂ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਐਡੀ ਵੱਡੀ ਲੀਡ ਨਾਲ ਤੇ ਇੰਨੇ ਫਰਕ ਨਾਲ ਜਿਤਾਇਆ। ਡਾਕਟਰ ਅਮਰ ਸਿੰਘ ਜੀ ਤੋਂ ਅਸੀਂ ਸਾਨੂੰ ਵਿਸ਼ਵਾਸ ਲੈ ਕੇ ਜਾਣਾ ਕਿ ਅਸੀਂ ਸਾਹਨੇਵਾਲ ਦੇ ਜਿੰਨੇ ਵੀ ਪੈਂਡਿੰਗ ਕੰਮ ਨੇ, ਹੋਣ ਵਾਲੇ ਕੰਮ ਨੇ, ਅਸੀਂ ਡਾਕਟਰ ਅਮਰ ਸਿੰਘ ਜੀ ਤੋਂ ਲੈਸ ਫੰਡ ਦੇ ਵਿੱਚੋਂ ਕਰਵਾਵਾਂਗੇ। ਪਰ ਆ ਅੱਜ ਜੋ ਹੋਇਆ ਇਹ ਕੰਮ ਸਾਹਨੇਵਾਲ ਦੇ ਵਿੱਚ ਬਹੁਤ ਹੀ ਵਧੀਆ ਹੋਇਆ ਵਾ। ਕਾਂਗਰਸ ਬਹੁਤ ਕਮਜ਼ੋਰ ਸੀਗੀ ਸਾਹਨੇਵਾਲ ਦੇ ਵਿੱਚ। ਵਿਕਰਮ ਬਾਜਵਾ ਜੀ ਦੀ ਰਹਿਨੁਮਾਈ ਹੇਠਾਂ ਕਾਂਗਰਸ ਨੇ ਇੱਕ ਬਹੁਤ ਵੱਡੀ ਲੀਡ ਜਿਹੜੀ ਕੀਤੀ ਆ। ਅਕਾਲੀ ਦਲ ਦਾ ਬਹੁਤ ਵੱਡਾ ਗੜ੍ਹ ਸੀ, ਇਹ ਤੋੜਿਆ ਵਾ।
ਚਲੋ ਸਮਾਂ ਸੀਗਾ, ਪਿਛਲੇ ਸਾਲ ਵੀ ਬਾਜਵਾ ਸਾਹਿਬ ਬਹੁਤ ਵੱਡੀ ਲੀਡ ਕਰ ਰਹੇ ਸੀ। ਇੱਕ ਮੌਕਾ ਸੀਗਾ ਆਪ ਆਦਮੀ ਨੂੰ, ਸਾਰੇ ਕਹਿੰਦੇ ਇੱਕ ਮੌਕਾ ਦੇਣਾ, ਇੱਕ ਮੌਕਾ ਦੇਣਾ। ਉਹ ਮੌਕਾ ਦੇਤਾ, ਪਰ ਉਹ ਮੌਕਾ ਹੁਣ ਨਹੀਂ ਮਿਲਣਾ। ਹੁਣ ਆਉਣ ਵਾਲੀ ਦਿਸ਼ਾ ਸਾਫ਼ ਦਿਖਦੀ ਪਈ ਆ, ਵਿਕਰਮ ਬਾਜਵਾ ਸਿੰਘ ਸਾਡੇ ਐਮਐਲਏ ਹੋਣਗੇ, ਬਣ ਜਾਣੇ ਨੇ। ਬਾਕੀ ਡਾਕਟਰ ਡਾਕਟਰ ਅਮਰ ਸਿੰਘ ਸਾਡੇ ਐਮਪੀ ਬਣ ਗਏ ਨੇ। ਇਹਨਾਂ ਇਹ ਸਾਡੇ ਨਾਲ ਨੇ। ਇਹਨਾਂ ਨਾਲ ਅਸੀਂ ਸਾਹਨੇਵਾਲ ਦੇ ਜੋ ਵੀ ਰਹਿੰਦੇ ਪੈਂਡਿੰਗ ਕੰਮ ਨੇ, ਪਹਿਲ ਦੇ ਆਧਾਰ ਤੇ ਕਰਾਵਾਂਗੇ। ਅਸੀਂ ਜਨਤਾ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਕਿਸੇ ਦਾ ਕੋਈ ਕੰਮ ਆ ਕਿਤੇ ਕਰਾਉਣ ਵਾਲਾ, ਆਓ ਸਾਡੇ ਕੋਲ, ਅਸੀਂ ਪਹਿਲਾਂ ਲਿਜਾ ਕੇ ਪਹਿਲ ਦੇ ਆਧਾਰ ਤੇ ਕਰਾਵਾਂਗੇ।